i'll <laughs> ਪਨੇ ਵਿੱਚ ਆਇਆ ਫਿਰ ਚਲਾ ਗਿਆ ਕਿਉਂਕਿ ਸੀ ਉਹ ਸੁਪਨਾ ਸੁਪਨਾ ਉਤਨਾ ਚਿਰ ਜਿੰਨਾ ਤੇਰੇ ਨੀਂਦ ਰਹੇ ਨੀਂਦ ਟੁੱਟੀ ਤਾਂ ਸੁਪਨਾ ਗਿਆ ਤੇ ਸਦਾ ਕੋਈ ਸੌ ਨਹੀਂ ਸਕਦਾ ਨੀਂਦ ਬਾਦ ਜਾਗਣਾ ਜ਼ਰੂਰੀ ਹੈ ਸੁਪਨੇ ਆਇਆ ਵੀ ਗਿਆ ਜਦ ਸੁਪਨੇ ਵਿੱਚ ਆਇਆ ਤੇ ਫਿਰ ਖੁੱਲੀ ਅੱਖ

ਤਮੈ ਜਲ ਭਰਿਆ ਰੋਏ ਜਿਸ ਵੇਲੇ ਜਾਣਿਆ ਕਿ ਸੁਪਨਾ ਸੀ ਤੇ ਹੁਣ ਵਿਛੋੜਾ ਫਿਰ ਸਿਰ ਤੇ ਖੜਾ ਤਮੈ ਜਲ ਭਰਿਆ ਰੋਏ ਆਇ ਨਾ ਸਕਾਂ ਤੁਜ ਕਨ ਪਿਆਰੇ ਓ ਸੁਪਨੇ ਵਖਾਉਣ ਵਾਲਿਆ ਮੈਂ ਤੇਰੇ ਕੋਲ ਖੁਦ ਨਹੀਂ ਆ ਸਕਦੀ ਕਿਉਂਕਿ ਤੇਰੇ ਕੋਲ ਆਉਣਾ ਮੇਰੀ ਸਮਰਥਾ ਤੋਂ ਬਾਹਰ ਹੈ ਔਰ ਪੇਜ ਨਾ ਸਕਾਂ ਕੋਈ ਕਿਸੇ ਨੂੰ ਪੇਜ ਵੀ ਨਹੀਂ ਸਕਦੀ ਕਿਉਂ ਕੋਈ ਮੇਰੇ ਦੁੱਖ ਦਾ ਜਾਣੋ ਹੀ ਨਹੀਂ ਕਿਸ ਅੱਗੇ ਮੈਂ ਰੋਵਾਂ ਕਿਸ ਪੈ ਖਲੋ ਗੰਠੜੀ ਦੁਖੀ ਵਰ ਆਇਆ ਤੇ ਦੁਖੀਆ ਜੀਵ ਆਪਣੇ ਦੁੱਖ ਦੀ ਗਠੜੀ ਕਿਸ ਅੱਗੇ ਪੋਲੇ ਹਾਂ ਇੱਕ ਥਾ ਹੈ ਜੇ ਕੋਈ ਮਿਲ ਜਾਣ ਮਹਾਪੁਰਖ ਮਨ ਦੇ ਮੇਲੀ ਮਨ ਦੀ ਅਵਸਥਾ ਨੂੰ ਜਾਣਨ ਵਾਲੇ ਉਹਨਾਂ ਅਗੇ ਜੇ ਕੋਈ ਦੁੱਖ ਪ੍ਰਗਟ ਕਰੇ ਆਪਣਾ ਰੋਪਵੇ ਤੇ ਆਖੇ ਮੈਂ ਵਾਗਰੂ ਨੂੰ ਮਿਲਣਾ ਹੈ ਫਿਰ ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਏ ਉਹ ਸਹਾਇਕ ਬਣ ਜਾਂਦੇ ਹਨ ਉਹਨਾਂ ਦੀ ਸਹਾਇਤਾ ਨਾਲ ਬਲ ਮਿਲ ਜਾਂਦਾ ਹੈ ਉਤਸ਼ਾਹ ਵੱਲ ਜਾਂਦਾ ਹੈ ਤੇ ਡਰੀਆਂ ਝਾਕੇ ਨਹੀਂ ਫਿਰਦਾ ਐੜੇ ਵਿਚਰੇ Okay, नि मिलन निशानिया मिलने देखता है कि निशानिया तो ही तो पता लगता है आज जिमें ठंडी वाह आवे तो जानते हैं कि वही मीह वसया बदल चुक जाए तो समझा वसन वाला है निशानिया तो पता लगता है इसे तरह मिलन वालिया भी निशानिया तो पता लगता है कि मिलन रात नेड़े है ਜਿਵੇਂ ਆਇਕ ਇੱਕ ਦਿਨ ਗਿਣਦੇ ਆ ਪੂਰਨ ਮਾਸ਼ੀ ਨੂੰ ਪੈ ਦੇਖਦੇ ਹੈ ਪੂਰਨ ਮਾਸ਼ੀ ਸਾਧ ਸੰਗਤ ਪਰਸੋ ਆਜ ਰਾਤ ਨੂੰ ਅਖੰਡ ਪਾਠ ਆਰੰਭ ਹੋਣਗੇ ਤਾਂ ਨਿਤਨੇਮ ਕਰਦੇ ਆ ਇੱਕ ਦਿਨ ਨਵੇਂ ਤਨੇਮ ਦਾ ਆਉਂਦਾ ਹੈ ਜਿਤ ਦਿਨ ਨਿਤਨੇਮ ਵਿਸ਼ੇਸ਼ ਹੁੰਦਾ ਹੈ ਰੋਜ ਭਾਵੇਂ ਵੇਲੇ ਨਾਲ ਫੋਗ ਪੈ ਜਾਏ ਪਰ ਜਦੋਂ ਨਵੇਂ ਤਨੇਮ ਦਾ ਦਿਹਾੜਾ ਹੁੰਦਾ ਹੈ ਉਹ ਦਿਨ ਦਾ ਉਤਸ਼ਾਹ ਹੁੰਦਾ ਨਾ ਉਠਣ ਵਾਲੇ ਨੂੰ ਵੀ ਅੰਮ੍ਰਿਤ ਵੇਲੇ ਜਾਗ ਆ ਜਾਂਦੀ ਹੈ ਉਹਨਿਆਂ ਦੀ ਰਾਤ ਨੂੰ ਨੀਂਦ ਕਿੱਥੇ ਚਲੀ ਜਾਂਦੀ ਹੈ ਰਾਤ ਦੇ 12 1 ਵਜੇ ਜਾਂਦਾ ਆਖੀਏ ਨਵੇਂ ਤਦਾ ਦਿਹਾੜਾ ਹੈ ਉਤਸ਼ਾਹ ਦਾ ਦਿਨ ਹੈ ਨਮਿਤ ਨੇਮ ਨੂੰ ਫਲ ਕਦੋਂ ਲੱਗਦਾ ਹੈ ਨਿਤ ਦਾ ਨੇਮ ਕਰਦੇ ਆ ਤੇ ਨਿਤ ਦਾ ਨੇਮ ਕਰਦੇ ਆ ਫਲ ਆਵੇਲਾ ਆਉਂਦਾ ਜਦੋਂ ਕੋਈ ਨਮਿਤ ਨੇਮ ਆਉਂਦਾ ਹੈ ਨਮੀਤ ਦਾ ਦਿਹਾੜਾ ਜਿਵੇਂ ਆਉਂਦੀ ਹੈ ਪੁਣਿਆ ਤੇ ਰੰਗ ਲਾ ਜਾਂਦੀ ਔਰ ਰਾਤ ਤਾਂ ਬਾਵੇਂ ਇੱਕ ਹੁੰਦੀ ਹੈ ਪਰ ਉਸ ਇੱਕ ਰਾਤ ਦੇ ਸਦਕੇ ਕਈ ਰਾਤਾਂ ਸਫਲ ਹੋ ਜਾਂਦੀਆਂ ਉਸ ਤੋਂ ਪਹਿਲਾਂ ਵੀ ਔਰ ਉਸ ਤੋਂ ਪਿਛਾ ਵੀ ਕਿਉਂਕਿ ਜੇ ਜਾਗਦਿਆਂ ਨਾ ਦਰਸ਼ਨ ਹੋਣ ਤਾਂ ਫਿਰ ਸੁਪਨੇ ਦਾ ਹੀ ਆਸਰਾ ਹੈ ਤਾਂ ਇਹ نیند ਨੂੰ ਸੁਭਾਗੀ ਕਰਕੇ ਆਖੀਏ ਆਓ ਸੁਭਾਗੀ نیندੜੀ ਕਿਉਂਕਿ ਜਾਗਣ ਤੇ ਸੁਪਨਾ ਭਲਾ بس یہ پرب سنگ بیمار ਨੂੰ ਜੇ ਨੀਂਦਰ ਆ ਜਾਏ ਜਾਗਦਾ ਹੋਵੇ ਤਾਂ ਚਿੱਲਾਂਦਾ ਹੈ ਹਾਏ ਪੀੜ ਹੈ ਪਰ ਨੀਂਦ ਆ ਗਈ ਉਪਰਲੇ ਆ ਨੂੰ ਵੀ ਸੁੱਖ ਦਾ ਸਾ ਆਇਆ ਕੋਈ ਉੱਚੀ ਬੋਲਦਾ ਹੈ ਤੇ ਆਖਦਿਆਂ ਬਈ ਹੌਲੀ ਬੋਲ ਉੱਚੀ ਗੱਲ ਨਾ ਕਰ ਹੁਣੇ ਮਸਾ ਸੁੱਤਾ ਹੈ ਵਿਚਾਰਾ ਹਾਏ ਹਾਏ ਕਰਦਾ ਸੀ ਤਾਂ ਨੀਂਦ ਸੁਭਾਗੀ ਹੋ ਗਈ ਰੋਗੀ ਨੂੰ ਜੇ ਨੀਂਦ ਆਈ ਤਾਂ ਪੀੜ ਗਈ ਇਸੇ ਤਰ੍ਹਾਂ ਵਈ ਜੇ ਜਾਗਦੇ ਆ ਵਿਛੋੜੇ ਦਾ ਦੁੱਖ ਹੁੰਦਾ ਐ ਇਸ ਭਾਗੀ ਨੀਂਦਰ ਤੋਂ ਹੀ ਆਜਾ ਉਹ ਜਾਣੀ ਸੁਪਨੇ ਦਾ ਸੁੱਖ ਹੁੰਦਾ ਤਾਂ ਬਾਵੇਂ ਥੋੜਾ ਹੈ ਪਰ ਜੇ ਬਹੁਤ ਨਾ ਮਿਲੇ ਤਾਂ ਫਿਰ ਥੋੜਾ ਹੀ ਸਈ ਸੁਪਨੇ ਆਇਆ ਵੀ ਗਿਆ ਜਗਦੇ ਆ ਫਿਰ ਦੁੱਖ ਵਧੇਕ ਹੁੰਦਾ ਕਿਉਂ ਮਿਲਾਪ ਦੇ ਸੁੱਖ ਨੂੰ ਇਸ ਤੇ ਅਨੁਭਵ ਕੀਤਾ ਮਿਲ ਕੇ ਇਸ ਨੇ ਸੁੱਖ ਜਾਣਿਆ ਕਿ ਮਿਲਾਪ ਦਾ ਕਿੰਨਾ ਕੁ ਸੁੱਖ ਹੈ ਪਰ ਮਿਲਪ ਦੇ ਸੁਖ ਤੋਂ ਬਾਅਦ ਜਦੋਂ ਵਿਛੋੜਾ ਆਉਂਦਾ ਹੈ ਉਹ ਪ੍ਰੇਰਦਾ ਉਹ ਪ੍ਰੇਰਦਾ ਵੀ ਕਿਸੇ ਤਰ੍ਹਾਂ ਐਸਾ ਯਤਨ ਕਰ ਕਿ ਵਿਛੋੜੇ ਦੀਆਂ ਕੜੀਆਂ ਤੇਰੀਆਂ ਮਰਮ ਖੁ ਜਾਣ ਤੇ ਮਿਲਣ ਦੀ ਰਾਤ ਇਹਨੂੰ ਸਦਾ ਬਣ ਜਾਵੇ ਸਹਿਬ ਆਖਦੇ ਨੇ ਸੁਪਨੇ ਆਇਆ ਭੀ ਗਿਆ ਮੈਂ ਜਲ ਘਰੇ ਆ ਰੋਇ ਆਏ ਨਾ ਸੱਕਾ ਤੁਝ ਕਨ ਪਿਆਰੇ ਕਿਉਂਕਿ ਤੂੰ ਸਰਵ ਕਲਾ ਸਮਰੱਥ ਹੈ ਔਰ ਮੇਰੀ ਹੈ ਮਤ ਹੀ मत मे छोड़ी दि ਤੇਰਾ ਕੀਤਾ ਜਾਤੋ ਨਹੀਂ ਸਭ ਆਕਨ ਸਭ ਕੀਤਾ ਤੇਰਾ ਵਰਤਦਾ ਸੰਸਾਰ ਵਿੱਚ ਜੋ ਕੁਝ ਵਰਤਾਰਾ ਵਰਤ ਰਿਹਾ ਇਹ ਤੇਰਾ ਕੀਤਾ ਵਰਤ ਰਿਹਾ ਪਰ ਮੇਰੀ ਮਤ ਇਤਨੀ ਛੋਟੀ ਹੈ ਵੀ ਮੈਂ ਤੇਰੇ ਸ ਕੀਤੇ ਵਰਤਾਰੇ ਨੂੰ ਜਾਣਦਾ ਨਹੀਂ ਮੈਂ ਚਾਹਣਾ ਮੇਰੀ ਮਰਜ਼ੀ ਹੋਵੇ ਜਿਹੜੀ ਗੱਲ ਮੈਨੂੰ ਚੰਗੀ ਲੱਗੇ ਮੈਂ ਆਖਣਾ ਇਹ ਹੋਵੇ ਇਹ ਮੇਰੀ ਮੂਰਖ ਮਤ ਹੈ ਮੈਂ ਨਹੀਂ ਸਮਝਦਾ ਇਹ ਵਾਹਿਗੁਰੂ ਇਹ ਸੰਸਾਰ ਵਿੱਚ ਜੋ ਕੁਝ ਹੋਣਾ ਹੈ ਤਾਂ ਤੇਰਾ ਕੀਤਾ ਹੋਣਾ ਮੇਰਾ ਕੀਤਾ ਤਾਂ ਹੋਣਾ ਹੀ ਨਹੀਂ ਜਿਨ੍ਹਾਂ ਨੂੰ ਇਹ ਸਮਝ ਆਈ ਹੈ ਉਹ ਬੱਦੇ ਪਏ ਹਨ ਜ਼ੰਜੀਰਾਂ ਦੇ ਨਾਲ ਤੇ ਚੱਲਿਆ ਆਉਂਦਾ ਹਾਥੀ ਵੇਖਣ ਵਾਲੇ ਤਰਾਇ ਤਰਾਇ ਕਰ ਰਹੇ ਹਨ ਬਸ ਹਾਥੀ ਆਇਆ ਔਰ ਲਟਾਰ ਕੇ ਲੰਘ ਗਿਆ ਕਿਸ ਦੀਆਂ ਹੱਡੀਆਂ ਵੀ ਚੂਰ ਹੋ ਜਾਣਗੀ ਹਾਥੀ ਦੇ ਪੈਰ ਥੱਲੇ ਆਣ ਕੇ ਕੌਣ ਬਚ ਸਕਦਾ ਹੈ ਇਹਦਾ ਦਰ ਦੇ ਕੇ ਬਾਦਸ਼ਾਹ ਨੇ ਪੁੱਛਿਆ ਨਾਮਦੇਵ ਹੁਣ ਤਾਂ ਰਾਮ ਰਾਮ ਕਹਿਣਾ ਛੱਡ ਦੇ ਨਾਮਦੇਵ ਨੇ ਆਖਿਆ ਨਹੀਂ ਬਾਦਸ਼ਾਹ ਹਾਥੀ ਦੇ ਪੈਰਾਂ ਤੱਲੇ ਆ ਕੇ ਮਰ ਜਾਵਾਂ ਇਸ ਤਾਂ ਮੈਨੂੰ ਕੋਈ ਦੁੱਖ ਨਹੀਂ ਪਰ ਜੇ ਮੈਂ ਵਾਹਿਗੁਰੂ ਨੂੰ ਭੁੱਲ ਜਾਵਾਂ ਤਾਂ ਇਹ ਮੈਨੂੰ ਭਾਰਾ ਦੁੱਖ ਹੈ ਇਸ ਦੁੱਖ ਨੇ ਫਿਰ ਜਨਮ ਜਨਮਾਂ ਤੱਕ ਮੇਰਾ ਪਿੱਛਾ ਨਹੀਂ ਛੱਡਣਾ ਇਸ ਵਾਸਤੇ ਹਾਸੀ ਦੇ ਪੈਰ ਥੱਲੇ ਆਉਣ ਦਾ ਦੁੱਖ ਮੈਂ ਸਹਿ ਲਵਾਂਗਾ। ਯਾ ਵੀਰ ਦੁਖੀ ਗੱਲ ਮੰਨ ਲੈ। ਭਈ ਗਊ ਮੇਰੀ ਮਰ ਗਈ ਆ ਇਹਨੂੰ ਜਿਉਂਦਾ ਕਰ ਦੇ। ਹੁਣ ਜਿਉਂਦਾ ਕਰ ਸਕਦਾ? ਨਾਮਦੇਵ ਅੱਗੇ ਗੱਲ ਵੱਡੀ ਕੋਈ ਨਹੀਂ ਕਿ ਮੋਹੀ ਗਊ ਨੂੰ ਜਿਉਂਦੀ ਨਾ ਕਰ ਸਕੇ। ਨਹੀਂ ਕਰ ਸਕਦਾ। ਪਰ ਆਖਿਆ ਕੀ? ਹਮਰਾ ਕੀਆ ਕਛੂ ਨਾ। ਮਰਚਾ ਮੇਰਾ ਕੀਤਾ ਕੁਛ ਨਹੀਂ ਹੁੰਦਾ ਕੋਈ ਹੋਰ ਕਰਨ ਵਾਲਾ ਹੈ ਕੌਣ ਕੇ ਕਰੇ ਰਾਮ ਹੋਏ ਜੋ ਵਾਹਿਰੂ ਕਰਦਾ ਉਹੀ ਹੁੰਦਾ ਮੇਰਾ ਕੀਤਾ ਕੁਛ ਨਹੀਂ ਹੁੰਦਾ ਇੱਕ ਪਾਸੇ ਤਾਂ ਮੌਤ ਖੜੀ ਹੈ ਮੌਤ ਕਬੂਲ ਦਾ ਪਰ ਆਪਣੀ ਮਰਜ਼ੀ ਨਹੀਂ ਕਰਦਾ ਇਹਨੇ ਸਮਝਿਆ ਨਾ ਵੀ ਵਾਹਿਰੂ ਕਰਨ ਵਾਲਾ ਅਸੀਂ ਮੂਰਖਾਂ ਸਾਡੀ ਮਤ ਥੋੜੀ ਹੈ ਅਸੀਂ ਚਾਹੁੰਦੇ ਆ ਵੀ ਅਸੀਂ ਕਰ ਸਕਦੇ ਹਾਂ ਅਸੀਂ ਕਰੀਏ ਸਾਡਾ ਕੀਤਾ ਹੋਵੇ ਤਾਂ ਚੰਗਾ ਹੈ ਅਕੇ ਤੇਰਾ ਕੀਤਾ ਜਾਤਾ ਨਹੀਂ ਤੇਰਾ ਕੀਤਾ ਮੈਂ ਜਾਣਿਆ ਨਹੀਂ ਕਿ ਸਭ ਕੀਤਾ ਤੇਰਾ ਵਰਤਦਾ ਸਭ ਕੁਝ ਤੇਰਾ ਹੀ ਕੀਤਾ ਪਿਆ ਵਰਤਦਾ ਜੇ ਤੂੰ ਨਾ ਕਰਦੋ ਮੇਰੇ ਨਾਲ ਉਸ ਵੇਲੇ ਜਿਸ ਵੇਲੇ ਮੈਂ ਮਾਤਾ ਦੇ ਪੇਟ ਵਿੱਚ ਥਾ ਅੱਜ ਤਾਂ ਮੈਂ ਸਿਆਣਾ ਹੋ ਗਿਆ ਨਾ ਅੱਜ ਤਾਂ ਮੇਰੇ ਵਿੱਚ ਬੜੀ ਅਕਲ ਆ ਗਈ ਮੇਰੀ ਅਵਾ ਮਾਂ ਵਿੱਚ ਬਲ ਵੀ ਆ ਗਿਆ ਮੈਂ ਚਾਰ ਪੈਸੇ ਵੀ ਖੱਟ ਲੈ ਮਕਾਨ ਦਾ ਮਾਲਕ ਵੀ ਬਣ ਗਿਆ ਉਸ ਵੇਲੇ ਕੀ ਸੀ ਮੇਰੇ ਕੋਲ ਜਿਸ ਵੇਲੇ ਮੈਂ ਇੱਕ ਨਿੱਕੀ ਜਿੰਦ ਮਾਂ ਦੇ ਪੇਟ ਵਿੱਚ ਪੁੱਠਾ ਲਟਕ ਰਿਆ ਸੀ ਕੌਣ ਸੀ ਉਸ ਵੇਲੇ ਮੇਰਾ ਰਖਵਾਲਾ ਤੂੰ ਕਿਤਨੀ ਚੰਗਿਆਈ ਕਰਨ ਵਾਲਿਆ ਉਹ ਮੇਰੇ ਨਾਲ ਤੂੰ ਐਡੀ ਚੰਗਿਆਈ ਕੀਤੀ ਪਰ ਮੈਂ ਤੇਰਾ ਕੁਛ ਨਾ ਜਾਣਿਆ ਤੇਰਾ ਕੀਤਾ ਜਤੋਂ ਨਹੀਂ ਮੈਂ ਤੇਰਾ ਕੀਤਾ ਨਾ ਜਾਣਿਆ ਮੈਂ ਜਿਸ ਵੇਲੇ ਜਨਮ ਲਿਆ ਔਲੀ-ਔਲੀ ਵੱਡਾ ਹੋਇਆ ਤੇ ਮੈਨੂੰ ਮਤ ਆਈ ਤਾਂ ਮੈਂ ਆਪਣੀ ਮਤ ਨਾਲ ਮੁਰਤੈ ਨੂੰ ਬੁਲਾਉਣ ਦਾ ਯਤਨ ਕੀਤਾ ਤੈਨੂੰ ਫਿਰ ਵੀ ਮੇਰੇ ਉੱਤੇ ਤਰਸ ਖਾਦਾ ਮੈਨੂੰ ਰੋਲਾ ਨਾ ਛੱਡਿਆ ਮੇਰੀ ਬਾਹ ਨਾ ਛੱਡ ਦਿੱਤੀ ਮੈਨੂੰ ਸਮੁੰਦਰ ਵਿੱਚ ਨਾ ਪਾ ਦਿੱਤਾ ਵੀ ਜਹਾ ਜਿੱਥੇ ਮਰਜੀ ਪਿਆ ਡੁੱਬ ਫਿਰ ਵੀ ਤੂੰ ਮੈਨੂੰ ਕਿਰਪਾ ਕਰਕੇ ਇਤਨਾ ਕੁਛ ਵਕਤ ਦਿੱਤਾ ਤੇ ਮੈਨੂੰ ਜੋਗ ਕੀਤਾਈ ਕਿਸੇ ਜੋਗਾ ਕਰਕੇ ਬਚਾ ਦਿੱਤਾ ਮੈਂ ਨਿਰਗੁਣਿਆ ਰੇ ਕੋ ਗੁਣ ਨਾ ਮੈਂ ਤਾਂ ਅਗਣਾਂ ਦਾ ਪਤਲਾ ਮੈਂ ਨਿਰਗੁਣਿਆ ਰਾਂ ਮੇਰੇ ਵਿੱਚ ਕੋਈ ਵੀ ਗੁਣ ਨਹੀਂ ਕੋਈ ਇੱਕ ਗੁਣ ਆ ਜਾਂਦਾ ਮੇਰੇ ਵਿੱਚ ਕਿ ਮੈਂ ਤੇਰਾ ਕੀਤਾ ਜਾਣ ਜਾਂਦਾ ਕਰਨ ਵਾਲਿਆ ਮੈਂ ਤੈਨੂੰ ਸਲਾ ਹੁੰਦਾ ਕਰੋਨਾ ਬ੍ਰਹਮੰਡਾਂ ਦੇ ਠਾਕੁਰ ਸਵਾਮੀ ਕੋਟ ਬ੍ਰਹਮੰਡ ਕੋ ਠਾਕੁਰ ਸਵਾਮੀ ਸਰਬ ਜੀਆ ਕਾ ਦਾਤਾ ਰੇ ਪ੍ਰਤਿ ਪਾਲੇ ਨਿਤ ਸਾਰ ਸਵਾਲੇ ਪਰ ਇੱਕ ਗਨ ਨਹੀਂ ਮੂਰਖ ਜਾਂਦਾ ਇਹ ਸੂਰਖ ਮੰਨਨੇ ਤੇਰਾ ਇੱਕ ਵੀ ਗੁਣ ਨਾ ਜਾਣਿਆ ਇਸ ਵਾਸਤੇ ਆ ਕੀ ਮੇਰੀ ਮਤ ਇਹ ਨਾ ਥੋੜੀ ਮਤ ਵਾਲਾ ਜਿਹਾ ਮੇਰੀ ਮਤ ਤੋਂ ਹੀ ਭਰਮ

Sonatu! ਤਾ ਮੇਰੀ ਥੋੜੀ ਤੂੰ ਬੜਾ ਸਮਰੱਥ ਹੈਂ ਅਕ੍ਰਿਤ ਘਰੇ ਨੂੰ ਵੀ ਪਾਲਦੇ ਜੋ ਤੇਰਾ ਸ਼ੁਕਰ ਨਹੀਂ ਗੁਜ਼ਾਰੇ ਤੇ ਮੈਂ ਹਾਂ ਤਾਂ ਉਹਨਾਂ ਵਿੱਚੋਂ ਮੇਰੇ ਉੱਤੇ ਇੱਕ ਕਿਰਪਾ ਕਰ ਜਿਵੇਂ ਜਿਨੀ ਉਤਰਵਾ ਕੀਤੀਆਂ ਨੂੰ ਆਪਣੇ ਆਪ ਹੀ ਆਉਂਦੀ ਹੈ ਮੇਰੀ ਰਾਤ ਸਫਲੀ ਕਰ ਦੇ ਆਓ ਸਭਾਗੀ ਨੀਂਦੜੀਏ ਮਤ ਸੌ ਦੇਖਾ ਸੋਏ ਕੋਈ ਅਸੀ ਸਭਾਗੀ ਨੀਂਦਰ ਆਵੇ ਉਦੈ ਸਿਸੁ ਕਵਰੀ ਰਾਤ ਆਵੇ ਇਹ ਦਲਗੁਰੂ ਨਾਨਕ ਪਾਤਸ਼ਾਹ ਇੱਕ ਜਾਤ ਮੇਰੀ ਪਹਿ ਜਾਏ ਕਿਉਂਕਿ ਤੂੰ ਵੱਡਾ ਹੈ ਮੈਂ ਬਹੁਤ ਛੋਟਾ ਨਾ ਤੇਰੀ ਤੱਕ ਮੈਂ ਖੁਦ ਪਹੁੰਚ ਸਕਦਾ ਨਾ ਕਿਸੇ ਨੂੰ ਭੇਜਣ ਜੋਗਾ ਹਾਂ ਕੋ ਤਾਂ ਇੱਕੋ ਹੀ ਆਸਰਾ ਹੈ ਵੀ ਆਪਣੇ ਆਪ ਹੀ ਆਉਂਦੀ ਹੈ ਚਾਹ ਜਿੱਤੇ ਤੇਰੇ ਗੁਣ ਗਾਉਂਦੇ ਆ ਕੋਈ ਅੱਖਰ ਅੰਦਰ ਵਸ ਜਾਏ ਔਰ ਉਹੀ ਅੱਖਰ ਰਾਤ ਨੂੰ ਸੁਤਿਆਂ ਤੇਰਾ ਰੂਪ ਧਾਰ ਲਵੇ ਇਹ ਸੁਪਨਾ ਬੜਾ ਕੇ ਮੇਰੇ ਅੰਦਰ ਅੰਦਰ ਆਣ ਕੇ ਬੈਠ ਜਾਏ ਆ ਸਹਾਬੀ ਨੀਂਦੜੀਏ ਮਤ ਸੌ ਦੇਖਾ ਸੋਏ ਸੇਬ ਆਖਦੇ ਨੇ ਵੱਡੀ ਗੱਲ ਕੋਈ ਸਹਾਬੀ ਨੀਂਦਰ ਆ ਜਾਏ ਸਹਨੋਂ ਕੋਈ ਸੁਤਿਆ ਵੇਖ ਲਵੇ ਕੋਈ ਵੱਡੀ ਗੱਲ ਹੈ ਪਰ ਜਾਗਦੇ ਆ ਵੀ ਤਾਂ ਕੁਝ ਕੋਸ਼ਿਸ਼ ਕਰ ਕੁਝ ਤਾਂ ਕਰ ਅਖੇ ਜੀ ਕੀ ਕਰ ਬਸ ਤੂੰ ਇਹ ਕੁਝ ਕਰ ਕੇ ਜੋ ਤੈਨੂੰ ਗੁਰੂ ਨਾਨਕ ਦੀ ਬਾਤ ਸੁਣਾਵੇ ਤੈਨੂੰ ਮਿਠਾ ਲੱਗੇ

ਇਹ ਕੋਈ ਅਗਲਾ ਸਕਦਾ ਹੈ ਪਰ ਕੋਈ ਤੇਰੇ ਅੰਦਰ ਦੂਰ ਬੈਠਿਆ ਠੰਡ ਵੀ ਤਾਂ ਪਾ ਸਕਦਾ ਹੈ ਤੂੰ ਅਗਲਾ ਆਉਣ ਦਾ ਇਰਾਦਾ ਛੇਤੀ ਤੁਰ ਪਏ ਪਰ ਠੰਡ ਭਾਵਣ ਦੇ ਰਸਤੇ ਕਦੇ ਨਹੀਂ ਆਇਆ ਚੱਲ ਕਿੱਥੇ ਪੈਂਦੀ ਹੈ ਸੰਗਤ ਵਿੱਚ ਆ ਕੇ ਸਾਧ ਸੰਗਤ ਮੇਰੀ ਜਲਨ ਬੁਝਾਈ ਇਥੇ ਜੋ ਕੁਝ ਅਸੀਂ ਪੜਦੇ ਸੁਣਦੇ ਹਾਂ ਕੋਈ ਅੱਖਰ ਕਿਸੇ ਵੇਲੇ ਸਾਨੂੰ ਮਾਰਗ ਦੱਸ ਜਾਂਦਾ ਹੈ ਕਿਸੇ ਵੇਲੇ ਸਾਡੇ ਸੁੱਤੇ ਮਨ ਨੂੰ ਜਗਾ ਜਾਂਦਾ ਹੈ ਕਿਸੇ ਵੇਲੇ ਸਾਡੇ ਵਿਕਾਰੀ ਮਨ ਨੂੰ ਪਾਪਾਂ ਤੋਂ ਹਟਾ ਜਾਂਦਾ ਹੈ ਇਸ ਵਾਰ ਤੇ ਸਹਿਬਾਤ ਸੰਗਤ ਵਿੱਚ ਆ ਭਾਈ ਨਿਤਨੇਮ ਕਰਦੇ ਆ ਕਰਦੇ ਆ ਕਰਦੇ ਆ ਕਦੇ ਨਵੇਂ ਤੇ ਨਿਮ ਜਦੋਂ ਆਉਂਦਾ ਹੈ ਇਹ ਸਾਰੀ ਪਿਛਲੀ ਕੀਤੀ ਨੂੰ ਭਾਗ ਲਾ ਜਾਂਦਾ ਸੋ ਪਰਸ ਹੋ ਗਿਆ ਪੂਰਨਮਾਸੀ ਅੱਜ ਰਾਤ ਨੂੰ ਪਾਠ ਆਰੰਭ ਹੋਣਗੇ ਉਨਕੀ ਤਨਸਮਾਤ ਖਾਂਦੇ